ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਿਜਰਾਂ ਦੇ ਫੱਟ, ਭਾਗ ਸੱਤਵਾਂ, ਲੇਖਕ ਸਿਮਰਨਜੀਤ ਕੌਰ ਜੀ। ਉਮੀਦ ਹੈ ਤੁਹਾਨੂੰ ਪਹਿਲੇ ਛੇ ਭਾਗ ਪਸੰਦ ਆਏ ਹੋਣਗੇ। ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਰੌਣਕ ਦੀਪ ਨੂੰ ਆਪਣੇ ਘਰ ਦੇਖ ਹੈਰਾਨ ਹੁੰਦੀ ਹੈ ਤੇ ਉਸ ਨੂੰ ਸਮਝ ਨਹੀਂ ਲੱਗ ਰਿਹਾ ਕਿ ਆਖਰ ਦੀਪ ਅਚਾਨਕ ਇੰਜ ਘਰ ਕਿਉਂ ਆਇਆ ਹੈ। ਦੀਪ ਸਭ ਦੇ ਸਾਹਮਣੇ ਹੱਥ ਜੋੜ ਕੇ ਰੌਣਕ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤਾਂ ਰੌਣਕ ਆਪਣੇ ਬਾਪੂ ਦੇ ਪਿੱਛੇ ਫੜੀ ਖੜ੍ਹੀ ਹੀ ਸਿਰ ਹਿਲਾ ਦਿੰਦੀ ਹੈ। ਦੀਪ ਨਾਜ਼ਰ ਸਿੰਘ ਨੂੰ ਆਖਦਾ ਹੈ, ਅੰਕਲ ਜੀ, ਮੈਨੂੰ ਰਾਤ ਹੀ ਗੁਰੀ ਬਾਰੇ ਪਤਾ ਲੱਗਿਆ ਕਿ ਉਸਨੇ ਰੌਣਕ ਨਾਲ ਚੰਗਾ ਨਹੀਂ ਕੀਤਾ। ਮੈਨੂੰ ਬਹੁਤ ਅਫਸੋਸ ਹੋਇਆ ਇਸ ਗੱਲ ਦਾ। ਮੈਨੂੰ ਨਹੀਂ ਪਤਾ ਮੇਰੇ ਬਾਰੇ ਰੌਣਕ ਤੇ ਗੁਰੀ ਨੇ ਤੁਹਾਡੇ ਕੋਲ ਕੋਈ ਗੱਲ ਕੀਤੀ ਹੋਵੇ, ਪਰ ਪਤਾ ਨਹੀਂ। ਮੈਂ ਹਮੇਸ਼ਾ ਇਹਨਾਂ ਦਾ ਦੋਸਤ ਰਿਹਾ ਹਾਂ ਕਾਲਜ ਦੇ ਦਿਨਾਂ ਤੋਂ। ਰੌਣਕ ਵੱਲ ਦੇਖਦਾ ਹੋਇਆ ਦੀਪ ਇਹ ਗੱਲ ਕਹਿ ਕੇ ਨੀਵੀਂ ਪਾ ਲੈਂਦਾ ਹੈ, ਪਰ ਰੌਣਕ ਦੇ ਮਨ ਵਿੱਚ ਕਈ ਸਵਾਲਾਂ ਦੀ ਝੜੀ ਲੱਗ ਜਾਂਦੀ ਹੈ। ਮਨ ਹੀ ਮਨ ਉਹ ਦੀਪ ਨੂੰ ਸਵਾਲ ਕਰਦੀ ਹੈ ਕਿ ਆਖਰ ਹੁਣ ਉਹ ਇੱਥੇ ਕੀ ਕਰਨ ਆਇਆ ਹੈ। ਹੁਣ ਤਾਂ ਉਸ ਦੇ ਦੋਸਤ ਨੇ ਸਭ ਕੁਝ ਤਬਾਹ ਕਰ ਦਿੱਤਾ ਹੈ। ਨਾਜ਼ਰ ਸਿੰਘ, ਓ ਅੱਛਾ, ਲੇਕਿਨ ਇਹਨਾਂ ਦੋਵਾਂ ਨੇ ਕਦੇ ਤੇਰੇ ਬਾਰੇ ਨਹੀਂ ਦੱਸਿਆ। ਬਾਕੀ ਰਹੀ ਰੌਣਕ ਨਾਲ ਜੋ ਹੋਇਆ, ਸ਼ਾਇਦ ਰੱਬ ਦੀ ਮਰਜ਼ੀ ਸੀ। ਦੀਪ, ਸੌਰੀ, ਪਰ ਤੇਰੇ ਬਾਰੇ ਕਦੇ ਬੇਬੇ ਬਾਪੂ ਨੂੰ ਦੱਸਣ ਬਾਰੇ ਮੌਕਾ ਹੀ ਨਹੀਂ ਮਿਲਿਆ। ਗੁਰੀ ਨਾਲ ਇੰਨੇ ਰਿਸ਼ਤੇ ਮਜ਼ਬੂਤ ਹੋ ਗਏ ਤੇ ਤੇਰੇ ਕਾਲਜ ਛੱਡਣ ਤੋਂ ਬਾਅਦ ਅਸੀਂ ਪੜ੍ਹਾਈ ਖਤਮ ਕਰਨ ਤੋਂ ਬਾਅਦ ਹੀ ਜਲਦੀ ਮੈਰਿਜ ਕਰ ਲਈ ਸੀ। ਪਰ ਇਹ ਸਭ ਇੰਨੀ ਜਲਦੀ ਜਲਦੀ ਹੋ ਗਿਆ ਕਿ ਮੈਨੂੰ ਖੁਦ ਪਤਾ ਨਹੀਂ ਲੱਗਿਆ। ਦੀਪ ਇਹ ਸੁਣਦਾ ਹੈ ਤਾਂ ਕੋਈ ਗੱਲ ਨਹੀਂ ਰੌਣਕ, ਹੁੰਦਾ ਇੰਜ ਹੀ ਹੈ। ਕਦੇ-ਕਦੇ ਬੇਜ਼ਰੂਰਤ ਦੀਆਂ ਚੀਜ਼ਾਂ ਜ਼ਿੰਦਗੀ ਵਿੱਚ ਕੋਈ ਮਹੱਤਵ ਨਹੀਂ ਰੱਖਦੀਆਂ। ਪਰ ਤੂੰ ਇੱਕਦਮ ਕਾਲਜ ਕਿਉਂ ਛੱਡ ਗਿਆ ਸੀ? ਰੌਣਕ ਦਾ ਇਹ ਸਵਾਲ ਹੁਣ ਦੀਪ ਚੁੱਪ ਹੋ ਜਾਂਦਾ ਹੈ ਤੇ ਕੁਝ ਵੀ ਮੂੰਹ ਤੋਂ ਨਹੀਂ ਬੋਲਦਾ। ਰੌਣਕ ਦੁਬਾਰਾ ਪੁੱਛਦੀ ਹੈ ਤਾਂ ਇੰਨੇ ਨੂੰ ਰੌਣਕ ਦੀ ਬੇਬੇ ਚਾਹ ਵਾਲੇ ਕੱਪ ਟਰੇ ਵਿੱਚ ਰੱਖ ਕੇ ਉਹਨਾਂ ਕੋਲ ਆ ਜਾਂਦੀ ਹੈ। ਨਾਜ਼ਰ ਸਿੰਘ, ਦੀਪ ਪੁੱਤ, ਤੁਸੀਂ ਪੀਓ ਚਾਹ, ਮੈਨੂੰ ਜ਼ਰੂਰੀ ਕੰਮ ਹੈ, ਰੌਣਕ ਇੱਥੇ ਹੀ ਹੈ।
ਨਾਜ਼ਰ ਸਿੰਘ ਮੋਢੇ ਉੱਪਰ ਆਪਣਾ ਪਰਨਾ ਰੱਖਦਾ ਹੋਇਆ ਘਰ ਤੋਂ ਬਾਹਰ ਚਲਾ ਜਾਂਦਾ ਹੈ ਤੇ ਰੌਣਕ ਦੀ ਬੇਬੇ ਚਾਹ ਵਾਲੀ ਟਰੇ ਰੱਖ ਆਪਣੇ ਰਸੋਈ ਵਿੱਚ ਵਾਪਸ ਚਲੀ ਜਾਂਦੀ ਹੈ। ਰੌਣਕ ਨੂੰ ਤਾਂ ਜਿਵੇਂ ਬਸ ਆਪਣੇ ਇੱਕ ਸਵਾਲ ਦਾ ਜਵਾਬ ਦੀਪ ਕੋਲੋਂ ਚਾਹੀਦਾ ਹੈ। ਉਹ ਦੀਪ ਤੇ ਗੁਰਨਾਮ ਨੂੰ ਚਾਹ ਦੇ ਕੱਪ ਫੜਾਉਂਦੀ ਹੋਈ, ਦੀਪ ਨਾਲ ਨਾਰਾਜ਼ਗੀ ਜਤਾਉਂਦੀ ਹੋਈ, ਗੁਰਨਾਮ ਵੀਰ ਜੀ, ਦੀਪ ਨੇ ਤਾਂ ਕੁਝ ਨਹੀਂ ਦੱਸਣਾ, ਘੱਟੋ ਘੱਟ ਤੁਸੀਂ ਹੀ ਦੱਸ ਦੇਵੋ ਸੱਚ ਕਿ ਆਖਰ ਇਹ ਕਾਲਜ ਵਿੱਚੋਂ ਗਾਇਬ ਕਿਉਂ ਹੋ ਗਿਆ ਸੀ ਤੇ ਅੱਜ ਅਚਾਨਕ ਇਸ ਨੂੰ ਆਪਣੀ ਪੁਰਾਣੀ ਦੋਸਤੀ ਕਿਵੇਂ ਯਾਦ ਆ ਗਈ। ਹੁਣ ਤਾਂ ਸਭ ਖਤਮ ਕਰ ਦਿੱਤਾ ਇਸ ਨੇ ਤੇ ਗੁਰੀ ਨੇ। ਰੌਣਕ ਦੇ ਤਿੱਖੇ ਤੇਵਰ ਦੇਖ ਗੁਰਨਾਮ ਚਾਹ ਪੀਂਦੇ ਪੀਂਦੇ ਰੁਕ ਜਾਂਦਾ ਹੈ। ਦੀਪ ਯਾਰ, ਹੁਣ ਨਹੀਂ ਮੇਰੇ ਤੋਂ ਝੂਠ ਬੋਲ ਜਾਣਾ। ਜਾਂ ਤੂੰ ਸੱਚ ਦੱਸ ਦੇ ਜਾਂ ਫਿਰ ਮੈਨੂੰ ਦੱਸਣ ਦੇ। ਇਹ ਵਿਚਾਰੀ ਪਹਿਲਾਂ ਹੀ ਦੁੱਖਾਂ ਦੀ ਮਾਰੀ ਹੈ। ਦੋਸਤ ਹੋਣ ਦੇ ਨਾਤੇ ਤੇਰਾ ਸੱਚ ਦੱਸਣਾ ਬਣਦਾ ਹੈ। ਰੌਣਕ ਦੀ ਨਜ਼ਰ ਦੀਪ 'ਤੇ ਇੰਝ ਟਿਕ ਜਾਂਦੀ ਹੈ ਜਿਵੇਂ ਉਸਦੀ ਰੂਹ ਵੀ ਇਹੀ ਸਵਾਲਾਂ ਦੇ ਜਵਾਬ ਮੰਗ ਰਹੀ ਹੋਵੇ। ਦੀਪ ਰੌਣਕ ਤੋਂ ਨਜ਼ਰਾਂ ਬਚਾਉਂਦਾ ਹੋਇਆ ਦੂਜੇ ਪਾਸੇ ਦੇਖਦੇ ਹੋਏ, ਰੌਣਕ ਕੀ ਕਰੇਗੀ ਉਹਨਾਂ ਸਵਾਲਾਂ ਦੇ ਜਵਾਬ ਜਾਣ ਕੇ, ਜਿਨ੍ਹਾਂ ਦੀ ਕੋਈ ਨੀਂਹ ਹੀ ਨਹੀਂ? ਵੈਸੇ ਮੇਰੇ ਇੱਥੇ ਆਉਣ ਦਾ ਮਕਸਦ ਸਿਰਫ ਤੇਰੀ ਹੈਲਪ ਕਰਨਾ ਹੈ। ਹੈਲਪ? ਕਿਸ ਲਈ? ਦੀਪ, ਸੱਚ ਦੱਸਾਂ ਤਾਂ ਮੈਂ ਇੱਕ ਦੋਸਤ ਹੋਣ ਦੇ ਨਾਮ 'ਤੇ ਤੇਰੀ ਹਰ ਮਦਦ ਕਰਨ ਆਇਆ ਹਾਂ, ਜੋ ਇਸ ਸਮੇਂ ਤੂੰ ਮੱਝਧਾਰ 'ਚ ਫਸੀ ਹੈਂ ਗੁਰੀ ਦੀ ਵਜ੍ਹਾ ਨਾਲ, ਉਸ ਵਿੱਚ ਤੈਨੂੰ ਸਹਾਰਾ ਦੇਣ। ਦੀਪ ਇਹ ਕਹਿੰਦੇ ਹੋਏ ਨੀਵੀਂ ਪਾ ਲੈਂਦਾ ਹੈ। ਤੈਨੂੰ ਲੱਗਦਾ ਰੌਣਕ ਇੰਨੀ ਕਮਜ਼ੋਰ ਹੈ ਜੋ ਖੁਦ ਨੂੰ ਸੰਭਾਲ ਨਹੀਂ ਸਕਦੀ? ਮੇਰਾ ਮਤਲਬ ਉਹ ਨਹੀਂ ਸੀ ਰੌਣਕ, ਤੂੰ ਗਲਤ ਸਮਝ ਰਹੀ ਹੈਂ। ਅੱਛਾ, ਫਿਰ ਕੀ ਮਤਲਬ ਸੀ? ਦੀਪ, ਦੋਸਤੀ ਨਿਭਾਉਣੀ ਹੁੰਦੀ ਤਾਂ ਤੂੰ ਛੱਡ ਕੇ ਨਾ ਜਾਂਦਾ ਤੇ ਗੁਰੀ ਬਾਰੇ ਸੱਚਾਈ ਜੋ ਮੈਨੂੰ ਮੈਰਿਜ ਤੋਂ ਬਾਅਦ ਪਤਾ ਲੱਗੀ, ਉਸ ਬਾਰੇ ਜ਼ਰੂਰ ਦੱਸ ਦਿੰਦਾ। ਤੇ ਇਸ ਬੱਚੇ ਦੀ ਸਾਰੀ ਜ਼ਿੰਦਗੀ ਖਰਾਬ ਨਾ ਹੁੰਦੀ। ਰੌਣਕ ਆਪਣੇ ਬੱਚੇ ਵੱਲ ਇਸ਼ਾਰਾ ਕਰਦੀ ਹੈ ਜੋ ਕੋਲ ਹੀ ਬੈੱਡ ਉੱਪਰ ਸੁੱਤਾ ਪਿਆ ਹੈ। ਦੀਪ ਦੇ ਦਿਲ ਉੱਪਰ ਇੱਕ ਬਿਜਲੀ ਵਰਗੀ ਲਾਟ ਫਿਰ ਜਾਂਦੀ ਹੈ। ਰੌਣਕ ਆਪਣੇ ਬੱਚੇ ਵੱਲ ਧਿਆਨ ਨਾਲ ਦੇਖਦੀ ਹੈ ਤੇ ਦੀਪ ਦੇ ਮਨ ਉੱਪਰ ਰੌਣਕ ਦੀ ਕਹੀ ਗੱਲ ਦਾ ਤਿੱਖਾ ਅਸਰ ਹੁੰਦਾ ਹੈ। ਉਹ ਚਾਹ ਦਾ ਕੱਪ ਟੇਬਲ ਉੱਪਰ ਰੱਖਦੇ ਹੋਏ ਆਪਣੀ ਜਗ੍ਹਾ ਤੋਂ ਖੜ੍ਹੇ ਹੁੰਦੇ ਹੋਏ ਰੌਣਕ ਦੇ ਬੇਟੇ ਨੂੰ ਆਪਣੇ ਹੱਥਾਂ ਵਿੱਚ ਚੁੱਕ ਲੈਂਦਾ ਹੈ ਤੇ ਦੀਪ ਬਹੁਤ ਹੀ ਭਾਵੁਕ ਹੋ ਕੇ ਜਾਂਦਾ ਹੈ ਕਿ ਆਖਰ ਇਸ ਬੱਚੇ ਦਾ ਕਸੂਰ ਨਹੀਂ ਇਸ ਵਿੱਚ ਕਿ ਉਸਦਾ ਪਿਓ ਗੁਨਾਹ ਕਰਕੇ ਭੱਜ ਗਿਆ ਹੈ।
ਰੌਣਕ ਦੀਪ ਦੇ ਹੱਥਾਂ ਵਿੱਚ ਆਪਣੇ ਬੱਚੇ ਨੂੰ ਦੇਖ ਕੇ, ਦੀਪ, ਮਾਫ਼ ਕਰਨਾ, ਪਰ ਤੁਸੀਂ ਕਿੱਥੇ-ਕਿੱਥੇ ਸਹਾਰਾ ਦੇਵੋਗੇ? ਇਸ ਸਮਾਜ ਨਾਲ ਮੇਰੀ ਇਕੱਲੀ ਦੀ ਲੜਾਈ ਹੈ। ਕੋਈ ਮੈਨੂੰ ਚੋਰ ਦੀ ਪਤਨੀ ਕਹੇਗਾ ਤੇ ਕੋਈ ਮੈਨੂੰ ਠੱਗ ਦੀ ਤੇ ਕੋਈ ਬੇਈਮਾਨ ਦੀ। ਕਿਸ-ਕਿਸ ਮੂੰਹ ਨੂੰ ਰੋਕ ਸਕੋਗੇ? ਇਸ ਲਈ ਚੰਗਾ ਇਹੀ ਹੋਵੇਗਾ। ਰੌਣਕ ਦੀਆਂ ਅੱਖਾਂ 'ਚੋਂ ਨਿਕਲੇ ਹੰਝੂ ਉਸ ਦੀ ਅਧੂਰੀ ਗੱਲ ਨੂੰ ਪੂਰਾ ਕਰਨ ਵਿੱਚ ਉਸ ਦਾ ਸਾਥ ਨਹੀਂ ਦਿੰਦੇ ਤੇ ਉਹਦੇ ਹੰਝੂਆਂ ਦੀ ਧਾਰਾ ਵਹਿ ਤੁਰਦੀ ਹੈ। ਉਸ ਨੂੰ ਰੋਂਦੀ ਨੂੰ ਵੇਖ ਕੇ ਗੁਰਨਾਮ ਤੋਂ ਰਿਹਾ ਨਹੀਂ ਜਾਂਦਾ ਤਾਂ ਉਹ ਰੌਣਕ ਨੂੰ ਕਹਿੰਦਾ ਹੈ, ਰੌਣਕ, ਇਸ ਨੇ ਤੈਨੂੰ ਆਪਣੇ ਬਾਰੇ ਕੁਝ ਨਹੀਂ ਦੱਸਣਾ। ਇਹ ਤਾਂ ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਹੈ। ਮੈਂ ਦੱਸ ਦਿੰਦਾ ਹਾਂ ਅਸਲ 'ਚੋਂ ਇਹ ਕਿਉਂ ਚਲਾ ਗਿਆ ਸੀ ਤੇਰੀ ਤੇ ਗੁਰੀ ਦੀ ਜ਼ਿੰਦਗੀ 'ਚੋਂ ਤੇ ਵਾਪਸ ਕੀ ਕਰਨ ਆਇਆ ਹੈ। ਦੀਪ ਇੱਕਦਮ, ਨਾ ਬਾਈ, ਕੁਝ ਨਾ ਬੋਲੀਂ। ਅੱਛਾ, ਤਾਂ ਤੂੰ ਦੱਸ ਫਿਰ। ਮੈਂ ਨਹੀਂ ਬੋਲਦਾ ਕੁਝ, ਪਰ ਤੂੰ ਦੱਸਣਾ ਕੁਝ ਨਹੀਂ। ਤੇਰੇ 'ਚ ਹਿੰਮਤ ਕਿੱਥੇ ਹੈ? ਅਗਰ ਤੂੰ ਚਾਹੁੰਦਾ ਰੌਣਕ ਤੇਰੀ ਦੋਸਤੀ 'ਤੇ ਯਕੀਨ ਕਰੇ ਤਾਂ ਸਭ ਦੱਸ ਦੇ। ਦੀਪ ਦੀਆਂ ਅੱਖਾਂ ਭਰ ਜਾਂਦੀਆਂ ਹਨ, ਪਰ ਉਹ ਬੁੱਤ ਬਣ ਜਾਂਦਾ ਹੈ ਤੇ ਕੁਝ ਨਹੀਂ ਬੋਲਦਾ। ਗੁਰਨਾਮ ਅੱਗੇ ਹੋ ਕੇ ਰੌਣਕ ਨੂੰ, ਰੌਣਕ, ਤੂੰ ਸੱਚਾਈ ਸੁਣ ਸਕਦੀ ਐਂ ਤਾਂ ਸੁਣ। ਦੀਪ ਤੈਨੂੰ ਪਹਿਲੇ ਦਿਨ ਤੋਂ ਹੀ ਪਸੰਦ ਕਰਦਾ ਹੈ ਤੇ ਅੱਜ ਵੀ, ਪਰ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਜਿਸ ਦਿਨ ਤੂੰ ਗੁਰੀ ਨੂੰ ਪ੍ਰਪੋਜ਼ ਕੀਤਾ, ਇਹ ਉੱਥੇ ਹੀ ਸੀ, ਪਰ ਇਸ ਦੀ ਹਿੰਮਤ ਨਾ ਪਈ ਕਿ ਅੱਗੇ ਵਧ ਕੇ ਤੇਰੀ ਖੁਸ਼ੀ ਵਿੱਚ ਸ਼ਾਮਲ ਹੋ ਸਕੇ ਤੇ ਇਹ ਗੁਰੀ ਤੇ ਤੈਨੂੰ ਬਿਨਾਂ ਮਿਲੇ ਕਾਲਜ ਤੋਂ ਵਾਪਸ ਆ ਗਿਆ। ਰੌਣਕ, ਦੀਪ ਤੈਨੂੰ ਬਹੁਤ ਪਿਆਰ ਕਰਦਾ ਹੈ। ਇਹੀ ਵਜ੍ਹਾ ਹੈ ਕਿ ਅੱਜ ਸਿਰਫ ਤੇਰੇ ਲਈ ਇੱਥੇ ਆਇਆ ਹੈ, ਬਿਨਾਂ ਦੁਨੀਆ ਦੀ ਪਰਵਾਹ ਕੀਤੇ। ਰੌਣਕ ਇਹ ਸੁਣ ਕੇ ਦੰਗ ਰਹਿ ਜਾਂਦੀ ਹੈ ਤੇ ਦੀਪ ਵੱਲ ਬਹੁਤ ਧਿਆਨ ਨਾਲ ਦੇਖਣ ਲੱਗਦੀ ਹੈ, ਪਰ ਦੀਪ ਰੌਣਕ ਨਾਲ ਨਜ਼ਰ ਮਿਲਾ ਨਹੀਂ ਸਕਿਆ। ਇਸ ਕਰਕੇ ਉਹ ਬਿਨਾਂ ਕੁਝ ਬੋਲੇ ਰੌਣਕ ਦੇ ਬੱਚੇ ਨੂੰ ਬੈੱਡ ਉੱਪਰ ਵਾਪਸ ਲਟਾਉਂਦੇ ਹੋਏ ਘਰ ਤੋਂ ਬਾਹਰ ਆ ਜਾਂਦਾ ਹੈ। ਗੁਰਨਾਮ ਉਸ ਨੂੰ ਆਵਾਜ਼ ਦੇ ਕੇ ਬਹੁਤ ਰੋਕਦਾ ਹੈ, ਪਰ ਉਹ ਰੁਕਦਾ ਨਹੀਂ। ਗੁਰਨਾਮ ਜਲਦੀ-ਜਲਦੀ ਇੱਕ ਪਰਚੀ ਉੱਪਰ ਦੀਪ ਦਾ ਨੰਬਰ ਲਿਖ ਕੇ ਟੇਬਲ 'ਤੇ ਰੱਖਦੇ ਹੋਏ, ਰੌਣਕ, ਇਹ ਦੀਪ ਦਾ ਨੰਬਰ ਹੈ, ਜੇ ਹੋ ਸਕੇ ਤਾਂ ਉਸ ਨੂੰ ਜ਼ਰੂਰ ਫੋਨ ਕਰੀਂ। ਤੈਨੂੰ ਨਹੀਂ ਪਤਾ, ਅੱਜ ਵੀ ਉਹ ਸਿਰਫ ਤੇਰੇ ਬਾਰੇ ਹੀ ਸੋਚਦਾ ਹੈ ਤੇ ਉਸ ਨੇ ਮੈਰਿਜ ਨਹੀਂ ਕੀਤੀ। ਹੋ ਸਕੇ ਤਾਂ ਉਸ ਨੂੰ ਤੇਰੀ ਹੈਲਪ ਜ਼ਰੂਰ ਕਰਨ ਦੇਵੀਂ। ਅੱਛਾ, ਰੱਬ ਰਾਖਾ। ਗੁਰਨਾਮ ਇਹ ਕਹਿੰਦੇ ਹੋਏ ਰੌਣਕ ਦੇ ਘਰ ਤੋਂ ਬਾਹਰ ਆ ਜਾਂਦਾ ਹੈ ਤੇ ਮੋਟਰਸਾਈਕਲ ਕੋਲ ਖੜ੍ਹੇ ਦੀਪ ਵੱਲ ਵੇਖਦਾ ਹੈ। ਨਾ ਹੁਣ ਇੰਨੀ ਜਲਦੀ ਬਾਹਰ ਆਉਣ ਦੀ ਕੀ ਗੱਲ ਸੀ? ਇੰਜ ਦੇਵੇਂਗਾ ਰੌਣਕ ਨੂੰ ਸਹਾਰਾ ਤੂੰ? ਦੀਪ, ਬਾਈ, ਪਰ ਤੁਹਾਨੂੰ ਮੈਂ ਮਨ੍ਹਾ ਕੀਤਾ ਸੀ ਇਹ ਸਭ ਰੌਣਕ ਨੂੰ ਦੱਸਣ ਤੋਂ। ਕੀ ਜ਼ਰੂਰਤ ਸੀ ਇਸ ਸਭ ਲਈ? ਗੁਰਨਾਮ, ਜ਼ਰੂਰਤ ਸੀ, ਮੈਂ ਤਾਂ ਹੀ ਦੱਸਿਆ। ਇਹ ਗੱਲ ਕੱਲ੍ਹ ਨੂੰ ਹੋਰ ਤੋਂ ਪਤਾ ਲੱਗਦੀ ਤਾਂ ਉਸ ਨੂੰ ਦੁੱਖ ਹੋਣਾ ਸੀ। ਪਹਿਲਾਂ ਹੀ ਉਹ ਗੁਰੀ ਦੀ ਬੇਵਫਾਈ ਤੋਂ ਦੁਖੀ ਹੈ। ਕੀ ਤੂੰ ਚਾਹੁੰਦਾ ਹੈ ਹੁਣ ਉਹ ਤੇਰੇ ਕਰਕੇ ਵੀ ਦੁਖੀ ਹੋਵੇ? ਦੀਪ ਇੱਕ, ਨਾ ਬਾਈ, ਮੈਂ ਕਦੇ ਨਹੀਂ ਚਾਹਾਂਗਾ ਰੌਣਕ ਮੇਰੀ ਵਜ੍ਹਾ ਨਾਲ ਦੁਖੀ ਹੋਵੇ। ਗੁਰਨਾਮ ਮੋਟਰਸਾਈਕਲ ਸਟਾਰਟ ਕਰਦਾ ਹੋਇਆ ਦੀਪ ਨੂੰ ਪਿੱਛੇ ਬੈਠਣ ਦਾ ਇਸ਼ਾਰਾ ਕਰਦਾ ਹੈ। ਦੀਪ ਚੁੱਪਚਾਪ ਬੈਠ ਜਾਂਦਾ ਹੈ ਤੇ ਉਹ ਵਾਪਸ ਘਰ ਵੱਲ ਚੱਲ ਪੈਂਦੇ ਨੇ। ਉਧਰ ਰੌਣਕ ਗੁਰਨਾਮ ਵੱਲੋਂ ਲਿਖੇ ਫੋਨ ਨੰਬਰ ਵਾਲੀ ਪਰਚੀ ਟੇਬਲ ਤੋਂ ਚੁੱਕਦੀ ਹੈ। ਨੰਬਰ ਵੱਲ ਧਿਆਨ ਨਾਲ ਦੇਖ ਰਹੀ ਰੌਣਕ ਟੇਬਲ ਉੱਪਰ ਪਈ ਪਰਚੀ ਚੁੱਕ ਲੈਂਦੀ ਹੈ, ਜਿਸ ਉੱਪਰ ਗੁਰਨਾਮ ਦੀਪ ਦਾ ਫੋਨ ਨੰਬਰ ਲਿਖ ਕੇ ਪਰਚੀ ਟੇਬਲ 'ਤੇ ਰੱਖ ਕੇ ਗਿਆ ਸੀ। ਰੌਣਕ ਫੋਨ ਨੰਬਰ ਵੱਲ ਬਹੁਤ ਹੀ ਧਿਆਨ ਨਾਲ ਵੇਖਦੀ ਹੈ, ਪਰ ਫਿਰ ਇੱਕ ਝਟਕੇ ਨਾਲ ਪਰਚੀ ਨੂੰ ਤੋੜ ਮਰੋੜ ਕੇ ਪਰਾਂ ਸੁੱਟ ਦਿੰਦੀ ਹੈ। ਆਖਰ ਹੁਣ ਇਹ ਸਭ ਕਿਉਂ? ਗੁਰੀ ਦਾ ਸੱਚ ਤੈਨੂੰ ਪਤਾ ਸੀ, ਪਰ ਤੂੰ ਦੱਸਿਆ ਨਹੀਂ। ਕਿਉਂ ਜ਼ਿੰਦਗੀ ਖਰਾਬ ਕੀਤੀ ਮੇਰੀ? ਜੇ ਉਸ ਦਿਨ ਤੂੰ ਥੋੜ੍ਹਾ ਵਕਤ ਰੁਕ ਜਾਂਦਾ ਦੀਪ, ਤੇ ਮੈਨੂੰ ਗੁਰੀ ਵੱਲ ਜਾਣ ਤੋਂ ਰੋਕਦਾ, ਸ਼ਾਇਦ ਮੈਂ ਰੁਕ ਜਾਂਦੀ। ਉਹ ਕੁਰਲਾ ਉੱਠਦੀ ਹੈ ਤੇ ਬਹੁਤ ਰੋਂਦੀ ਹੈ। ਰੋਂਦੀ ਰੋਂਦੀ ਆਪਣੇ ਸੀਨੇ ਨਾਲ ਆਪਣੇ ਪੁੱਤ ਨੂੰ ਲਾ ਲੈਂਦੀ ਹੈ। ਇੰਨੇ ਨੂੰ ਰੌਣਕ ਦੀ ਬੇਬੇ ਕਮਰੇ ਵਿੱਚ ਆ ਜਾਂਦੀ ਹੈ। ਲੈ ਭਲਾ, ਕਿੱਥੇ ਗਏ ਮੁੰਡੇ? ਰੋਟੀ ਵਗੈਰਾ ਤਾਂ ਪੁੱਛ ਲੈਂਦੀ ਰੌਣਕ। ਰੌਣਕ ਆਪਣੇ ਇੱਕ ਹੱਥ ਨਾਲ ਜਲਦੀ ਜਲਦੀ ਹੰਝੂਆਂ ਨੂੰ ਸਾਫ਼ ਕਰਦੀ ਹੋਈ, ਓਹੋ ਬੇਬੇ ਜੀ, ਉਹਨਾਂ ਨੂੰ ਜ਼ਰੂਰੀ ਕੰਮ ਆ ਗਿਆ ਤਾਂ ਚਲੇ ਗਏ ਸੀ ਜਲਦੀ ਨਾਲ। ਰੌਣਕ ਦੀ ਬੇਬੇ ਕਹਿੰਦੀ, ਠੀਕ ਹੈ ਪੁੱਤ, ਰੌਣਕ ਚੱਲ ਆਜਾ ਆਪਾਂ ਰੋਟੀ ਖਾ ਲਈਏ, ਬਹੁਤ ਟਾਈਮ ਹੋ ਗਿਆ। ਨਿੱਕੂ ਵੀ ਉੱਠ ਗਿਆ, ਇਹਨੂੰ ਵੀ ਭੁੱਖ ਲੱਗੀ ਹੋਵੇਗੀ। ਰੌਣਕ ਦੀ ਬੇਬੇ ਬੇਧਿਆਨ ਹੋਈ ਉੱਥੋਂ ਫਿਰ ਰਸੋਈ 'ਚੋਂ ਚਲੀ ਜਾਂਦੀ ਹੈ। ਰੌਣਕ ਵੀ ਬੇਬੇ ਦਾ ਮਨ ਰੱਖਣ ਲਈ ਰੋਟੀ ਖਾਣ ਲਈ ਰਸੋਈ 'ਚ ਚਲੀ ਜਾਂਦੀ ਹੈ। ਘਰ ਪਹੁੰਚ ਕੇ ਦੀਪ ਆਪਣਾ ਸਮਾਨ ਚੁੱਕਦਾ ਹੈ ਤੇ ਵਾਪਸ ਪਿੰਡ ਜਾਣ ਲਈ ਰੈਡੀ ਹੋ ਜਾਂਦਾ ਹੈ, ਪਰ ਗੁਰਨਾਮ ਉਸ ਨੂੰ ਬਹਾਨਾ ਬਣਾ ਕੇ ਰੋਕ ਲੈਂਦਾ ਹੈ ਤੇ ਆਪਣੇ ਨਾਲ ਉਸ ਨੂੰ ਖੇਤ ਲੈ ਜਾਂਦਾ ਹੈ। ਗੁਰਨਾਮ ਦੀਪ ਦੀ ਉਦਾਸੀ ਖਤਮ ਕਰਨ ਲਈ ਉਸ ਨੂੰ ਹਲਕਾ ਮਜ਼ਾਕ ਕਰਦਾ ਰਹਿੰਦਾ ਹੈ ਕਿ ਇਸ ਦਾ ਦਿਲ ਲੱਗ ਜਾਵੇ। ਸ਼ਾਮ ਪੈ ਜਾਂਦੀ ਹੈ। ਉੱਧਰ ਰੌਣਕ ਦਾ ਦਿਲ ਕਾਹਲਾ ਪੈਣ ਲੱਗਦਾ ਹੈ। ਕਮਰੇ ਵਿੱਚ ਬੈਠੀ ਹੋਈ ਉਸ ਨੂੰ ਫਿਰ ਦੀਪ ਦਾ ਨੰਬਰ ਯਾਦ ਆ ਜਾਂਦਾ ਹੈ ਤੇ ਉਹ ਉੱਥੋਂ ਉੱਠ ਕੇ ਬਾਹਰ ਆ ਜਾਂਦੀ ਹੈ। ਕਮਰੇ ਵਿੱਚ ਉਹ ਉਹੀ ਪਰਚੀ ਲੱਭਣ ਲੱਗਦੀ ਹੈ ਜਿਸ 'ਤੇ ਦੀਪ ਦਾ ਨੰਬਰ ਲਿਖਿਆ ਸੀ, ਪਰ ਰੌਣਕ ਨੂੰ ਉਹ ਪਰਚੀ ਨਹੀਂ ਲੱਭਦੀ। ਉਹ ਪਾਗਲਾਂ ਵਾਂਗ ਬੈੱਡ ਦੀ ਚਾਦਰ ਚੱਕਦੀ ਹੈ, ਝਾੜਨ ਲੱਗਦੀ ਹੈ, ਕਦੇ ਬੈੱਡ ਦੇ ਆਲੇ-ਦੁਆਲੇ ਨਜ਼ਰ ਮਾਰਦੀ ਹੈ, ਪਰ ਉਸਨੂੰ ਪਰਚੀ ਨਹੀਂ ਲੱਭਦੀ। ਪਰ ਕਿਤੇ ਵੀ ਉਸਨੂੰ ਪਰਚੀ ਨਹੀਂ ਲੱਭਦੀ ਤਾਂ ਉਹ ਪਾਗਲ ਵਾਂਗੂ ਹੋ ਜਾਂਦੀ ਹੈ। ਇੰਨੇ ਨੂੰ ਉਸਦੀ ਬੇਬੇ ਕਮਰੇ ਵਿੱਚ ਆ ਜਾਂਦੀ ਹੈ ਤੇ ਬੈੱਡ ਦੀ ਚਾਦਰ ਇੱਧਰ-ਉੱਧਰ ਖਿੱਲਰੀ ਦੇਖ ਕੇ ਰੌਣਕ ਨੂੰ, ਰੌਣਕ ਅਜੇ ਵੀ ਤੇਰਾ ਬਚਪਨ ਨਹੀਂ ਗਿਆ। ਛੋਟੀ ਹੁੰਦੀ ਤੂੰ ਇੰਝ ਹੀ ਕਰਦੀ ਸੀ ਜਦੋਂ ਤੇਰਾ ਕੁਝ ਗਵਾਚ ਜਾਂਦਾ ਸੀ। ਬੋਲ ਮੇਰੀ ਧੀ, ਅੱਜ ਕੀ ਗਵਾਚ ਗਿਆ ਤੇਰਾ? ਰੌਣਕ ਦੀ ਬੇਬੇ ਬੈੱਡ ਦੀ ਚਾਦਰ ਠੀਕ ਕਰਦੇ ਹੋਈ ਬੋਲਦੀ ਹੈ। ਰੌਣਕ ਸਿਰ ਉੱਪਰ ਆਪਣਾ ਇੱਕ ਹੱਥ ਰੱਖੀ ਫਰਸ਼ ਉੱਪਰ ਅਜੇ ਵੀ ਇੱਧਰ-ਉੱਧਰ ਨਜ਼ਰ ਦੌੜਾ ਰਹੀ ਹੈ। ਰੌਣਕ ਦੀ ਬੇਬੇ ਫਿਰ ਉਹੀ ਸਵਾਲ ਪੁੱਛਦੀ ਹੈ, ਹੁਣ ਦੱਸ ਵੀ ਦੇ ਕਿ ਕੀ ਗਵਾਚ ਗਿਆ ਤੇਰਾ? ਰੌਣਕ ਇੱਕਦਮ, ਉਹ ਬੇਬੇ ਜੀ, ਮੈਂ ਫਰਸ਼ ਉੱਪਰ ਇੱਕ ਕਾਗਜ਼ ਦੀ ਪਰਚੀ ਸੁੱਟ ਗਈ ਸੀ। ਗੁੱਸੇ 'ਚ, ਉਹ ਜ਼ਰੂਰੀ ਸੀ, ਪਰ ਹੁਣ ਲੱਭ ਹੀ ਨਹੀਂ ਰਹੀ। ਪਤਾ ਨਹੀਂ ਉਹ ਕਿੱਥੇ ਗਈ। ਰੌਣਕ ਦੀ ਬੇਬੇ, ਆਹੋ, ਇੱਕ ਕਾਗਜ਼ ਜਿਹਾ ਤਾਂ ਮੈਂ ਦੇਖਿਆ ਸੀ। ਮੈਂ ਕਮਰੇ 'ਚੋਂ ਝਾੜੂ ਫੇਰਦੀ ਸੀ, ਫਿਰ ਕੂੜਾ ਮੈਂ ਆਹ ਬਾਹਰਲੇ ਡਸਟਬਿਨ ਵਿੱਚ ਸੁੱਟ ਦਿੱਤਾ ਹੈ। ਪਰ ਉਹ ਪਰਚੀ ਤਾਂ ਮੈਂ ਚੱਕ ਕੇ ਅਲਮਾਰੀ ਦੇ ਦਰਾਜ਼ 'ਚ ਰੱਖਤੀ ਸੀ।
ਰੁਕ, ਮੈਂ ਹੁਣੀ ਜਾ ਕੇ ਲਿਆਉਂਦੀ ਹਾਂ ਜਾ ਕੇ ਪਰਚੀ। ਇਹ ਸੁਣ ਰੌਣਕ ਦੇ ਸਾਹ 'ਚੋਂ ਜਿਵੇਂ ਸਾਹ ਆ ਜਾਂਦੇ ਨੇ। ਉਹ ਆਪਣੀ ਬੇਬੇ ਦੇ ਹੱਥੋਂ ਪਰਚੀ ਫੜ ਲੈਂਦੀ ਹੈ ਅਤੇ ਫਿਰ ਉਸਨੂੰ ਪੜ੍ਹਨ ਲੱਗਦੀ ਹੈ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।